ਅੱਜ ਸ਼ਹੀਦ ਊਧਮ ਸਿੰਘ ਸਟੇਡੀਅਮ ਵਿੱਚ ਸਾਡੇ ਵੱਡੇ ਵੀਰ ਲਾਡੀ ਢਿੱਲੋਂ ਤੇ ਨਾਲ ਅਰਮਾਨ ਢਿੱਲੋਂ ਪਹੁੰਚੇ ਸੀ। ਇਹ ਇਟਲੀ ਤੋਂ ਆਏ ਨੇ ਵੀਰ। ਕਾਫੀ ਇਹਨਾਂ ਨੂੰ 10 ਕੁ ਦਿਨ ਹੋਏ ਨੇ ਤੇ ਕਾਫੀ ਦਿਨਾਂ ਦਾ ਇਹਨਾਂ ਦਾ ਦਿਲ ਕਰਦਾ ਪਿਆ ਸੀ ਆਉਣ ਆਉਣ ਦਾ, ਤੇ ਫੋਨ ਕਰਦੇ ਪਏ ਨੇ ਬਕਾਇਦਾ ਤੌਰ ਤੇ ਵੀ ਮਿਲ ਕੇ ਜਾਵਾਂਗੇ, ਵੀ ਬੜਾ ਵਧੀਆ ਕੈਂਪ ਲੱਗਿਆ ਹੈ। ਅਸੀਂ ਇੱਥੇ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਡੇ ਜੋ ਬਾਹਰ ਬੈਠੇ ਨੇ ਵੀਰ, ਜਿਨ੍ਹਾਂ ਦੇ ਵਿੱਚ ਪੰਜਾਬ ਪ੍ਰਤੀ, ਆਪਣੀ ਮਿੱਟੀ ਪ੍ਰਤੀ, ਇਸ ਧਰਤੀ ਪ੍ਰਤੀ ਮਨਾਂ ਮੂੰਹੀਂ ਪਿਆਰ ਹੈ। ਸੋ ਸਾਨੂੰ ਫੋਨ ਕਰਕੇ ਖਬਰਾਂ ਲੈਂਦੇ ਰਹਿੰਦੇ ਨੇ, ਕਿਵੇਂ ਦਾ ਹਾਲ ਚੱਲਦਾ ਪਿਆ, ਕੀ ਹੋਇਆ ਆਪਣੇ ਇੱਥੇ। ਤੇ ਜਿਵੇਂ ਸਾਡੇ ਲਾਡੀ ਵੀਰ ਹੋ ਗਏ, ਰਿੰਕੂ ਵੀਰ ਹੋ ਗਏ, ਤੇ ਇਸ ਤੋਂ ਬਿਨਾਂ ਸਾਡੇ ਰਾਮ ਨਾਂਗਰਾ ਵੀਰ ਹੋ ਗਿਆ, ਛਿੰਦਾ ਅਮਰੀਕਾ ਹੋ ਗਿਆ, ਗੁਣਤਾਜ ਸਿੰਘ ਗੁਰਾਇਆ ਹੋ ਗਿਆ, ਤੇ ਸਾਡਾ ਅਵਤਾਰ ਸਿੰਘ ਚੀਮਾ ਅਨਮੋਲ, ਤੇ ਹੋਰ ਮੇਰੇ ਵੀਰ ਬੜੇ ਚੀਨੀ ਕੈਨੇਡਾ ਬੜੇ ਮੇਰੇ ਵੀਰ ਨੇ ਜੋ ਕਿ ਗਰਾਊਂਡ ਨਾਲ, ਮਿੱਟੀ ਨਾਲ ਬੜੇ ਲੰਮੇ ਸਮੇਂ ਤੋਂ ਜੁੜੇ ਨੇ। ਕੋਲ ਲਾਡੀ ਵੀਰ ਆਏ ਨੇ, ਅਸੀਂ ਇਹਨਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਸ਼ੁਕਰੀਆ ਜੀ। ਸੋ ਅਸੀਂ ਹੁਣ ਬਾਈ ਬੂੰਦੀ ਨਾਲ ਵੀ ਦੋ ਸ਼ਬਦ ਸਾਂਝੇ ਕਰਨੇ ਚਾਹਾਂਗੇ ਤੇ ਲਾਡੀ ਵੀਰ ਨਾਲ ਵੀ ਕਰਨੇ ਚਾਹਾਂਗੇ। ਬਾਈ ਬੂੰਦੀ ਜੀ।
ਅਸੀਂ ਧੰਨਵਾਦ ਕਰਦੇ ਹਾਂ ਸਾਡੇ ਭਰਾ ਲਾਡੀ ਦਾ, ਜੋ ਕਿ ਆਪਣੇ ਕੈਂਪ 'ਚ ਪਹੁੰਚੇ ਨੇ, ਕਿਉਂਕਿ ਲਾਡੀ ਦਾ ਲਗਾਅ ਅੱਜ ਤੋਂ ਨਹੀਂ, 25 ਸਾਲ ਪਹਿਲਾਂ ਤੋਂ ਸਾਡੇ ਨਾਲ ਜੁੜਿਆ ਲਾਡੀ, ਕਿਉਂਕਿ ਲਾਡੀ ਸਾਡੀ ਟੀਮ ਦਾ ਮੈਂਬਰ ਰਿਹਾ ਸਾਡੇ ਨਾਲ। ਜਦੋਂ ਦਾ ਅਸੀਂ ਮਤਲਬ 55 60 ਕਿਲੋ ਤੋਂ ਖੇਡਣ ਲੱਗਿਆ, ਉਦੋਂ ਤੱਕ ਲਾਡੀ ਸਾਡੇ ਨਾਲ ਹੀ ਰਿਹਾ। ਤੇ ਹੁਣ ਬਾਈ 10-15 ਸਾਲ ਤੋਂ ਇਟਲੀ ਹੈ, ਉੱਥੇ ਰਹਿ ਕੇ ਵੀ ਬਹੁਤ ਜ਼ਿਆਦਾ ਸਪੋਰਟ ਕਰਦਾ ਆਪਾਂ ਨੂੰ ਤੇ ਬੱਚਿਆਂ ਬਾਰੇ ਹਾਲ ਚਾਲ ਪੁੱਛਦੇ ਰਹਿੰਦੇ ਨੇ। ਤੇ ਅੱਜ ਵੀ ਆਏ ਨੇ ਤੇ ਪਰਸੋਂ ਚੌਥੇ ਆਏ ਸੀ, ਕਹਿ ਕੇ ਗਏ ਵੀ ਮੈਂ ਕੱਲ੍ਹ ਨੂੰ ਜਾਣਾ ਤੇ ਅੱਜ ਮੈਂ ਗਰਾਊਂਡ 'ਚ ਬੱਚਿਆਂ ਨਾਲ ਇੰਟਰੋਡਿਊਸ ਹੋਣਾ ਚਾਹੁੰਦਾ।
ਤੇ ਵਧੀਆ ਦੇਖਦੇ ਹੁੰਦੇ ਵੀਡੀਓ 'ਚ, ਇੱਕ ਦੋ ਵਾਰੀ ਪਹਿਲਾਂ ਵੀ ਵੀਡੀਓ ਦੇਖੀ ਇਹਨਾਂ ਦੇ ਕਿ ਬਹੁਤ ਵਧੀਆ ਮੁੰਡਿਆਂ ਨੂੰ, ਹਨਾ। ਹਰ ਬੰਦਾ ਹੀ ਸੋਚਦਾ ਵੀ ਜਦੋਂ ਪਿੰਡ ਦੇ ਵਿੱਚ ਇੱਕ ਹੋ ਰਿਹਾ, ਉਹਦੇ 'ਚ ਆਪਾਂ ਕੁਝ ਨਾ ਕੁਝ ਕਰੀਏ, ਹਨਾ। ਹਰ ਬੰਦੇ ਦੀ ਮੇਰੇ ਹਿਸਾਬ ਨਾਲ ਤੇ ਤਮੰਨਾ ਹੁੰਦੀ ਹੈ। ਤੇ ਚਾਹੀਦਾ ਵੀ ਆਪੋ ਆਪਣਾ ਪਿੰਡ ਸਾਂਭਣਾ, ਹਨਾ। ਜਦੋਂ ਆਪਾਂ ਆਏ ਆ ਤੇ ਚਲੋ ਕੋਈ ਨਹੀਂ, ਆਉਣਾ ਚਾਹੀਦਾ, ਹਨਾ, ਸਹਿਯੋਗ ਦੇਣਾ ਚਾਹੀਦਾ ਜਿੰਨਾ ਮੂਣਕ ਤੋਂ ਆ। ਤੇ ਉਹ ਕਹਿ ਦਿੰਦੇ ਆ ਗਲੀ ਦਾ ਮੂਣਕ ਜਾਂ ਬੂੰਦੀ ਦਾ ਮੂਣਕ, ਕਿਉਂਕਿ ਬੂੰਦੀ ਇੱਕ ਬੜਾ ਵੱਡਾ ਨਾਂ ਹੈ ਮੂਣਕ।
ਸੋ ਲਾਡੀ ਵੀਰ ਜੀ ਪਹੁੰਚੇ ਨੇ ਇੱਥੇ ਤੇ ਚਲੋ ਕਹਿੰਦੇ ਦੱਸਣਾ ਨਹੀਂ ਚਾਹੀਦਾ ਸੀ, ਕਹਿੰਦੇ ਵੀਡੀਓ ਨਹੀਂ ਬਣਾਉਣੀ, ਪਰ ਸਾਡਾ ਦਿਲ ਕੀਤਾ ਅਸੀਂ ਬਣਾਈਏ। ਇਹਨਾਂ ਨੂੰ ਵੇਖ ਕੇ ਹੋਰ ਵੀ ਮੇਰੇ ਵੀਰ ਜਿਹੜੇ ਨੇ ਵੀ ਪਤਾ ਲੱਗੇ, ਕਿਉਂਕਿ ਖਿਡਾਰੀ ਨੇ ਇਸ ਸਮੇਂ ਲੋਕ ਕੰਮਾਂ 'ਚ ਉਲਝੇ ਨੇ, ਕਮਾਈ ਕਰਕੇ ਵੀ ਕੰਮ ਪੂਰਾ ਨਹੀਂ ਹੁੰਦਾ ਪਿਆ ਘਰਾਂ ਦਾ, ਇੰਨਾ ਜ਼ਿਆਦਾ ਵੀ ਲੋਕ ਅੱਜ ਦੇ ਮਹਿੰਗਾਈ ਦੀ ਮਾਰ ਹੇਠ ਚੱਲਦੇ ਪਏ ਨੇ। ਤੇ ਘਰ ਛੱਡ ਕੇ ਦੇਖੋ ਕਬੱਡੀ ਪਿੱਛੇ, ਕਬੱਡੀ ਦੇ ਮਗਰ ਲੱਗੇ ਨੇ। ਸੋ ਜਿੱਤਣਾ ਨਾ ਜਿੱਤਣਾ ਉਹ ਅੱਗੇ ਪਰਮਾਤਮਾ ਦੀ ਮਿਹਰ ਏ। ਇੱਕ ਵਾਰੀ ਘਰ ਖਾਣਾ ਤੇ ਆਪਣੇ ਆਪ ਨੂੰ ਸਮਰਪਣ ਕਰ ਦੇਣਾ ਗਰਾਊਂਡ ਨੂੰ ਬੜੀ ਵੱਡੀ ਗੱਲ ਏ। ਇਸੇ ਗੱਲ ਨੂੰ ਮੁੱਖ ਰੱਖਦੇ ਹੋਏ ਲਾਡੀ ਵੀਰ ਨੇ ਘਿਓ ਦੀ ਸੇਵਾ ਲਾਈ ਏ ਤੇ ਘਿਓ ਦਿੱਤਾ ਹੈ ਲਾਡੀ ਵੀਰ ਨੇ।
ਤੇ ਉਸ ਤੋਂ ਬਾਅਦ ਲਾਡੀ ਵੀਰ ਨੇ ਬਾਈ ਬੂੰਦੀ ਦਾ ਵੀ ਸਨਮਾਨ ਕਰਨਾ ਹੈ ਤੇ ਇਹਨਾਂ ਦਾ ਉਹ ਵੀ ਧੰਨਵਾਦ ਜੀ। ਦਿਲ ਦੀਆਂ ਗਹਿਰਾਈਆਂ ਚੋਂ ਲਾਡੀ ਢਿੱਲੋਂ ਵੀਰ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਜਿਨ੍ਹਾਂ ਨੇ ਖਿਡਾਰੀਆਂ ਦੀ ਮਦਦ ਕੀਤੀ।